ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire Farm Shergarh ਤੋਂ। ਦੋਸਤੋ, ਇੱਕ ਮਹੀਨਾ ਪੂਰਾ ਹੋ ਚੁੱਕਿਆ ਹੈ ਤੇ ਬਾਰਿਸ਼ ਹਰ ਦੂਜੇ ਤੀਜੇ ਦਿਨ ਪੈ ਰਹੀ ਹੈ ਤੇ ਗਰਮੀ ਵੀ ਬਹੁਤ ਜ਼ਿਆਦਾ ਹੈ ਤੇ ਮੱਛਰ ਵੀ ਲੰਬਾ ਚੱਲ ਗਿਆ ਤੇ ਇਸ ਵਾਰ ਗਰਮੀ ਵੀ ਬਹੁਤ ਜ਼ਿਆਦਾ ਲੰਬੀ ਚੱਲ ਗਈ। ਦੇਖੋ, ਮੀਂਹ ਦੇ ਵਿੱਚ ਕੱਚੀ ਜਗ੍ਹਾ ਦੇ ਵਿੱਚ ਕੀ ਹਾਲ ਹੋਇਆ ਪਿਆ ਹੈ, ਬੁਰਾ ਹਾਲ ਹੋਇਆ ਪਿਆ ਜਮਾਂ ਹੀ। ਅੰਦਰ ਆਪਣੇ ਕੋਲ ਪੱਕਾ ਹੈ, ਡੰਗਰ ਉੱਥੇ ਅੰਦਰ ਰਹਿੰਦੇ ਨੇ, ਪਰ ਫਿਰ ਵੀ ਡੰਗਰ ਨੂੰ ਨਵ੍ਹਾਉਣ ਧੋਣ ਵਾਸਤੇ ਇੱਧਰ ਲੈ ਕੇ ਆਉਣਾ ਪੈਂਦਾ ਤੇ ਇਹਦੇ ਨਾਲ ਲੰਘ ਲੰਘ ਕੇ ਚਿੱਕੜ ਮੱਚਿਆ ਪਿਆ ਪੂਰਾ। ਤੇ ਸਾਫ਼ ਸਫਾਈ ਫਿਰ ਵੀ ਪੂਰੀ ਹੈ ਅੰਦਰ, ਕੋਈ ਚੱਕਰ ਨਹੀਂ। ਇਹ ਤਾਂ ਮਹੀਨਾ 2 ਮਹੀਨੇ ਇੱਦਾਂ ਦਾ ਮੌਸਮ ਆਉਂਦਾ ਹੀ ਆ। ਇਸ ਵਾਰ ਥੋੜ੍ਹਾ ਜ਼ਿਆਦਾ ਲੰਬਾ ਚੱਲ ਗਿਆ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਮਿੱਟੀ ਮੁੱਟੀ ਵੀ ਨਹੀਂ ਮਿਲਦੀ, ਸਾਡੇ ਇੱਧਰ ਰੇਤਾ ਨਹੀਂ ਹੈਗਾ। ਤੇ ਹੋਰ ਥੋੜ੍ਹੇ ਦਿਨਾਂ ਤੱਕ ਜਦੋਂ ਮੌਸਮ ਸੈੱਟ ਹੁੰਦਾ, ਫਿਰ ਇਹਦੇ ਉੱਪਰ ਮਿੱਟੀ ਪਵਾ ਦਾਂਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਆਪਾਂ ਸ਼ੈੱਡ ਜਿਹੜਾ ਹੈ, ਪਰਮਾਤਮਾ ਨੇ ਚਾਹਿਆ ਤਾਂ ਇੱਦਾਂ ਦਾ ਪਾਵਾਂਗੇ ਜਿਹਦੇ 'ਚ ਨਾ ਕੋਈ ਮੀਂਹ ਦੀ ਦਿੱਕਤ, ਨਾ ਧੁੱਪ ਦੀ, ਨਾ ਠੰਡ ਦੀ, ਨਾ ਮੱਖੀ ਦੀ, ਨਾ ਮੱਛਰ ਦੀ। ਇਹੋ ਜਿਹਾ ਸਿਸਟਮ ਲਾਉਣ ਜਾ ਰਹੇ ਹਾਂ ਆਪਾਂ। ਰੱਬ ਸੁੱਖ ਰੱਖੇ, ਬਹੁਤ ਹੀ ਵਧੀਆ ਸੈਟਅਪ ਜਿਹੜਾ ਕਰਾਂਗੇ। ਤੇ ਇੱਧਰ ਦੇਖੋ, ਜਾਨਵਰ ਸਾਰੇ ਲਿਬੜੇ ਪਏ ਨੇ, ਤਲਾਅ ਦੇ ਵਿੱਚ ਆਏ ਨੇ, ਇੱਥੇ ਹੁਣ ਨਹਾ ਕੇ ਜਾਣਗੇ। ਤੇ ਥੋੜ੍ਹੀ ਥੋੜ੍ਹੀ ਐਨਰਜੀ ਲੈਵਲ ਤੇ BCS level ਜਾਨਵਰਾਂ ਦਾ ਡਾਊਨ ਹੋਇਆ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਪਈ ਹੈ, ਮੱਛਰ ਬਹੁਤ ਜ਼ਿਆਦਾ ਸੀਗਾ, ਹੁਣ ਘਟਣ ਲੱਗ ਗਿਆ। ਤੇ ਸਭ ਤੋਂ ਜ਼ਿਆਦਾ ਪਰੇਸ਼ਾਨੀ ਕੀ ਹੈ, ਡੰਗਰਾਂ ਨੂੰ ਰੈਸਟ ਵਾਸਤੇ ਕੱਚਾ ਥਾਂ ਨਹੀਂ ਮਿਲ ਰਿਹਾ, ਕਿਉਂਕਿ ਜਿਹੜੇ ਡੰਗਰ ਨੇ ਆਪਣੇ, ਇਹਨਾਂ ਨੂੰ ਓਪਨ ਦੇ ਵਿੱਚ ਕੱਚੇ ਥਾਂ ਦੇ ਉੱਪਰ ਰੈਸਟ ਕਰਨ ਦੀ ਆਦਤ ਸੀ ਤੇ ਉਹ ਨਹੀਂ ਇਹਨਾਂ ਨੂੰ ਮਿਲ ਰਿਹਾ। ਤੇ ਅੰਦਰ ਤੁਹਾਨੂੰ ਪਤਾ ਹੀ ਆ, ਜਦੋਂ ਰਾਤ ਨੂੰ ਡੰਗਰ ਛੱਡੀਦੇ ਨੇ, ਫਿਰ ਰਾਤ ਨੂੰ ਗੋਹਾ ਤੇ ਗਰਮੀ ਤੇ ਮੱਛਰ ਤਿੰਨੇ ਰਲ ਜਾਂਦੀਆਂ ਨੇ ਆਈਟਮਾਂ, ਤੇ ਉਹਦੇ ਕਾਰਨ ਜਿਹੜਾ ਪਸ਼ੂ ਬਹੁਤ ਜ਼ਿਆਦਾ ਲਿਬੜ ਜਾਂਦੇ ਨੇ। ਹੁਣ ਇਹ ਨਿਕਲ ਕੇ ਪੂਲ ਦੇ ਵਿੱਚ ਆਏ ਨੇ। ਪੂਲ ਟਾਈਮ ਹੁਣ ਘੱਟ ਹੋ ਗਿਆ, ਪਸ਼ੂ ਇੱਕ ਵਾਰ ਹੀ ਸਾਰਾ ਦੁਪਹਿਰੇ ਹੁਣ ਪੂਲ ਦੇ ਵਿੱਚ ਆਉਂਦੇ ਨੇ, ਨਹੀਂ ਤੇ ਨਹੀਂ ਆਉਂਦੇ। ਹੁਣ ਇਹਨਾਂ ਨੂੰ ਰੈਸਟ ਕਰਨ ਵਾਸਤੇ ਜਗ੍ਹਾ ਚਾਹੀਦੀ ਹੈ। ਸੋ ਇਹ ਜਿਹੜੀਆਂ ਮੁਸ਼ਕਲਾਂ ਨੇ ਇਹਨਾਂ ਦਿਨਾਂ ਦੇ ਵਿੱਚ ਵਿੱਚ ਡੇਅਰੀ ਫਾਰਮਰ ਨੂੰ ਆਉਂਦੀਆਂ ਨੇ, ਤੇ ਆਪਾਂ ਇਹਨਾਂ ਮੁਸ਼ਕਲਾਂ ਨੂੰ ਹੱਲ ਕਰਾਂਗੇ ਅਗਲੀ ਵਾਰੀ। ਅਗਲੇ ਸਾਲ ਆਪਾਂ 2026 ਤੱਕ ਪੂਰਾ ਇਹ ਕੰਪਲੀਟ ਕਰ ਦਿਆਂਗੇ ਸਿਸਟਮ ਸਾਰਾ, ਤਾਂ ਜੋ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਾ ਰਵੇ। ਕੱਚੀ ਜਗ੍ਹਾ ਦੇ ਉੱਪਰ ਵੀ ਆਪਾਂ ਸ਼ੈੱਡ ਦੀ ਵਿਵਸਥਾ ਪੂਰੀ ਕਰਾਂਗੇ ਵੀ ਮੀਂਹ ਨਾਲ ਚਿੱਕੜ ਨਾ ਹੋਵੇ, ਤੇ ਰੇਤੇ ਦਾ ਪ੍ਰਬੰਧ ਆਪਾਂ ਪਹਿਲਾਂ ਹੀ ਸਟਾਕ ਦੇ ਵਿੱਚ ਰੱਖਿਆ ਕਰਾਂਗੇ। ਵੇਖੋ, ਜਿੰਨਾ ਚਿਰ ਵੀ ਆਪਾਂ ਕੰਮ ਕਰਨਾ, ਪੂਰੇ ਸ਼ੌਂਕ ਨਾਲ ਕਰਨਾ ਹੈ ਤੇ ਸ਼ੌਂਕ ਨਾਲ ਹੀ ਕਰਦੇ ਰਵਾਂਗੇ। ਇਸੇ ਬਰੀਡ ਤੇ ਹੀ ਕਰਨਾ ਹੈ ਤੇ ਇਹੀ ਬਰੀਡ ਪਪੂਲਰ ਕਰਨੀ ਹੈ। ਸੋ ਮੈਂ ਇੱਕ ਛੋਟੀ ਜਿਹੀ ਝਲਕ ਤੁਹਾਨੂੰ ਦਿਖਾਈ ਹੈ। ਮੌਸਮ ਜਿੱਦਾਂ ਦਾ ਮਰਜ਼ੀ ਆ, ਸਾਫ਼ ਸਫਾਈ ਫਿਰ ਵੀ ਪੂਰੀ ਹੈ। ਬਸ ਇਹਨਾਂ ਦਿਨਾਂ ਦੇ ਵਿੱਚ ਥੋੜ੍ਹੇ ਪਸ਼ੂ ਲਿਬੜ ਜਾਂਦੇ ਨੇ ਤੇ ਥੋੜ੍ਹਾ ਜਿਹਾ ਚਿੱਕੜ ਚੰਬੇ ਕਾਰਨ ਜਿਹੜੀ ਹੈ ਪਰੇਸ਼ਾਨੀ ਬਣੀ ਰਹਿੰਦੀ ਹੈ। ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਮੁਸ਼ਕਲਾਂ ਇਹ ਕੱਢ ਦਿਆਂਗੇ। Thank you ਜੀ।